ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ। ਵੀਰ ਨੇ ਟੋਟਲ 10-11 ਪਸ਼ੂ sale ਕਰਨੇ ਆ, ਜਿਨ੍ਹਾਂ ਵਿੱਚੋਂ 8 ਕੁ ਵਹਿੜਾਂ, ਇੱਕ ਬੱਕਰੀ ਤੇ 2 ਬੱਚੇ, ਇੱਕ ਮੱਝ ਆ ਜੀ। ਬਹੁਤ ਹੀ ਚੰਗੀ ਕੁਆਲਿਟੀ ਦੀਆਂ ਵਹਿੜਾਂ, ਨਾਰਮਲ ਰੇਟ ਆ ਵੀਰ ਦੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ 2 ਟਾਈਮ ਚਵਾਈ ਕਰਕੇ, ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਨਾਲ ਗੱਲਬਾਤ ਕਰਾਵਾਂਗੇ, ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕਿੰਨੇ ਪਸ਼ੂ sale ਕਰਨੇ ਆ ਜੀ?
ਉਹ ਹੈਗੇ 10 11 ਭਿੰਡਰ ਸਾਹਿਬ ਅੱਜ।
ਠੀਕ ਹੈ ਜੀ, ਤੇ ਐਡਰੈਸ ਦੱਸ ਦਿਓ ਭਾਜੀ ਆਪਣਾ।
ਐਡਰੈਸ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਤੇ ਨਾਮ ਪ੍ਰਭ ਜੀ ਵੀਰ ਜੀ।
ਹਾਂਜੀ ਜੀ।
9780911798 ਤੇ ਵੀਰ ਜੀ ਬਾਬਾ ਨੋਹ ਸਿੰਘ ਸਮਾਧ ਤੋਂ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਮੇਰਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਸ਼ੁਰੂਆਤ ਕਰੀਏ ਮੱਝ ਤੋਂ ਹੀ?
ਹਾਂਜੀ, ਮੱਝ ਛੋਟੀ ਸ਼ੁਰੂਆਤ ਕਰੋ ਜੀ।
ਠੀਕ ਹੈ ਜੀ। ਸੂਆ ਕਿੰਨਵਾਂ ਭਾਜੀ ਇਹਦਾ?
ਸੂਆ ਵੀਰ ਜੀ ਪਹਿਲਾ ਇਹਦਾ।
ਪਹਿਲਾ ਸੂਆ। ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਭਾਜੀ ਨੂੰ 20 ਦਿਨ ਹੋ ਗਏ ਜੀ।
ਅੱਛਾ, 20 ਦਿਨ ਹੋ ਗਏ ਆ। ਬੱਚਾ ਕੱਟਾ ਮਗਰ?
ਹਾਂਜੀ, ਕੱਟਾ ਮਗਰ ਜੀ।
ਠੀਕ ਹੈ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਵੀਰ ਜੀ 8 ਕਿਲੋ ਜੀ।
8 ਕਿਲੋ ਦੁੱਧ ਤਿਆਰ ਆ। ਠੀਕ ਹੈ ਜੀ। ਖੋਲ ਕੇ ਤੋਰੋ ਜੀ ਇਹਨੂੰ ਮਾੜਾ ਜਿਹਾ।
ਦੁੱਧ ਲੱਡਣ ਵਾਲੀ।
ਆਹ ਕੱਟਾ ਜੀ।
ਹੈਲੋ, ਹਾਂਜੀ।
ਤੋਰ ਦੇ ਇਹਨੂੰ, ਤੋਰ ਦੇ ਬਾਹਰ ਨੂੰ ਤੋਰ ਦੇ ਵੀਰ।
ਹਾਂਜੀ, ਪ੍ਰਭੂ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ। ਕੁਆਲਿਟੀ ਚੈੱਕ ਕਰੋ, 8 ਕਿਲੋ ਦੁੱਧ ਆ ਇਸ ਟਾਈਮ ਤੇ।
ਇਹ ਹੋ ਗਿਆ 10 ਮਹੀਨੇ ਦਾ, 11 ਮਹੀਨੇ ਦਾ ਹੋਇਆ, 11 ਮਹੀਨੇ ਦਾ ਹੋਣਾ ਜੀ 10 ਤਰੀਕ ਨੂੰ,
ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ ਜੀ।
10 ਤਰੀਕ ਨੂੰ ਜੀ। ਹਾਂਜੀ।
ਕਮਾਲਾ।
ਹਾਂਜੀ, ਗੁਰਬਾਜ ਸਿੰਘ ਜੀ। ਹਾਂਜੀ, ਹਾਂ।
ਠੀਕ ਆ। ਥਣਾਂ ਦੀ ਵੀਰ ਜੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਵੀਰ ਜੀ, ਥਣ ਨਿੱਕਾ ਜ਼ਰੂਰ ਰੱਖਦੀ ਆ, ਪਰ ਚਲੋ ਬਾਕੀ ਚਵਾਈ ਜਾਣੀ ਜਿਹਨੇ ਚੋਣੇ ਆਉਣੇ ਵੀਰ ਨੇ।
ਆ ਬਹਿਣੀ ਤੋਂ ਉਲਟੇ ਬੰਨੇ ਵਾਲਾ ਹਨਾ, ਉੱਚਾ ਰੱਖਦੀ ਥੋੜਾ ਜਿਹਾ।
ਹਾਂਜੀ ਹਾਂਜੀ, ਕਬਹਿਣੀ ਆ ਤਾਂ ਰੱਖਦੀ ਹੈ ਆ, ਉੱਚਾ ਰੱਖ ਦੇਣ ਵੀਰ ਜੀ ਆਗੂ।
ਠੀਕ ਹੈ, ਵਾਧ ਘਾਟ ਕੋਈ ਨਹੀਂ ਗੀ।
ਨਹੀਂ, ਬਹੁਤ ਘੱਟ ਵੀਰ, ਚੋਈ ਜਾਣੀ ਆ ਕਿ ਦੋ ਚਾਰ ਧਾਰਾਂ ਦਾ ਫਰਕ ਹੋਊ ਤੇ ਕੋਈ ਗੱਲ ਨਹੀਂ ਜੀ।
ਠੀਕ ਹੈ। ਦੁੱਧੋਂ ਵਾਜੂਗੀ ਵੀਰ ਜੀ ਥੋੜਾ ਬਹੁਤਾ?
ਦੁੱਧੋਂ ਵੀਰ ਜੀ ਚਲੋ ਜੇ ਕੋਈ ਸੇਵਾ ਕਰੂ ਤਾਂ ਕਿਲੋ ਖੰਡ ਫਰਕ ਪਾ ਜੂਗੀ, ਇਹ ਨਹੀਂ ਮੈਂ 12 ਕਰ ਜੂਗੀ, 8-9 ਕਿਲੋ ਚੋਈ ਜਾਣਾ, ਪਹਿਲਾਂ ਨਾ ਇੰਨੀਆਂ ਚਵਾਉਂਦੀਆਂ ਹੁੰਦੀਆਂ।
ਠੀਕ ਆ ਜੀ। ਜੀ ਜੀ ਜੀ।
ਹਾਂਜੀ, ਬਾਕੀ ਕੱਦ ਸਮੁੰਦਰ ਏਡੀ ਕੋਈ ਉੱਚੀ ਹੈ ਨਹੀਂ।
ਠੀਕ ਆ।
ਹਾਂਜੀ।
ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ, ਕੋਈ ਨਹੀਂ ਜੇ ਮੋੜਦੇ ਨਹੀਂ ਆਪਾਂ, ਮਾਨਤਾਨ ਕਰਕੇ ਜਿੱਦਾਂ ਵੀ ਭੈਣ ਭਰਾ ਨੂੰ ਚੰਗਾ ਲੱਗੇ ਫੋਨ ਕਰੇ ਕੋਈ, ਦੇ ਦਾਂਗੇ ਆਪਾਂ ਮਾਨਤਾਨ ਕਰਕੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਫੋਨ ਲਾ ਲਿਓ ਵੀਰ ਨੂੰ। ਬਾਕੀ ਵਹਿੜਾਂ ਦਿਖਾਉਂਦੇ ਆ ਆਪਾਂ। ਹਾਂਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਪਹਿਲਾ ਇਹਦਾ ਜੀ।
ਠੀਕ ਹੈ ਜੀ। ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ?
ਸੂਈ ਨੂੰ ਭਾਜੀ 15 ਦਿਨ ਹੋ ਗਏ ਹੋਣਗੇ।
ਵੱਛਾ ਕਿ ਵੱਛੀ ਮਗਰ?
ਵੱਛਾ ਮਗਰ ਵੀਰ ਜੀ, ਵੱਛਾ ਜੀ।
ਠੀਕ ਹੈ, ਵੱਛਾ ਮਗਰ ਆ। ਆ ਵੇਖੋ, ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਸ ਲਈ 8 ਤੋਂ 9 ਕਿਲੋ ਹੋਊਗਾ।
ਠੀਕ ਹੈ ਜੀ। ਥਣਾਂ ਦੀ ਕੋਈ ਵਾਧ ਘਾਟ ਹੋਵੇ?
ਐ ਉੱਕਰ ਰਿਪੋਰਟ ਵੀਰ, ਓਕੇ, ਧਾਰ ਨਾਲ ਧਾਰ ਆਊਗੀ।
ਠੀਕ ਹੈ, ਤੋਰ ਵੀਰ ਇਹਨੂੰ।
ਬਾਅਦ ਚੋ ਕੇ ਛੱਡਣੀ ਅਗਲੇ ਨੇ, ਧਾਰ ਨਾਲ ਧਾਰ ਆਊਗੀ ਦੀ।
ਠੀਕ ਹੈ ਜੀ। ਆ ਵੇਖੋ ਜੀ, ਬਹੁਤ ਹੀ ਸੋਹਣਾ।
ਦੁੱਧ 8 ਕਿਲੋ ਪੱਕਾ?
ਕੀ ਹੋ ਗਿਆ? ਪੱਕਾ ਪੱਕਾ ਵੀਰ, ਤਸੱਲੀ ਵਾਲਾ, ਗਰੰਟੀ ਵਾਲਾ ਹੋਊਗਾ 8 ਕਿਲੋ।
ਠੀਕ ਆ, ਠੀਕ ਆ। ਤੋਰ ਦੇ ਲੱਡੂ ਵੀਰ, ਛੇਤੀ ਕਰ।
ਬਸ ਦੋ ਟਾਈਮ ਚ ਹੋਵੇ ਭਾਵੇਂ ਤਿੰਨ ਟਾਈਮ ਚ ਹੋਵੇ।
ਆ ਵੇਖ, ਤੋਰ ਐਨੂੰ ਮੜੀ ਇੱਧਰ ਨੂੰ, ਬਾਹਰੋਂ ਤੋਰ।
ਤੋਂ ਪਰਾਂ ਤੋਂ ਪਰਾਂ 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 ਬਾਹਰ ਤੋਂ ਬਾਹਰ।
ਆਇਆ ਨਾਲ ਨਾਲ ਤੁਰਿਆ ਵੀਰ, ਦੱਸ ਇਹਦਾ ਬਾਰੇ।
ਆ ਗਿਆ ਜਾ ਗਿਆ।
ਆ ਵੇਖੋ ਜੀ, ਰੱਸੀ ਪਾ ਕੇ ਚੋਣਾ ਵੀਰ?
ਨਾ ਨਾ ਵੀਰ, ਰੱਸੀ ਨਹੀਂ ਪਾਈ।
ਰੱਸੀ ਪਾਉਣ ਦੀ ਨਹੀਂ ਕੋਈ ਲੋੜ ਹੈ?
ਨਹੀਂ ਨਹੀਂ, ਲੋੜ ਨਹੀਂ ਪੈਂਦੀ ਵੀਰ ਰੱਸੀ ਪਾਉਣ ਦੀ।
ਠੀਕ ਹੈ, ਆਇਆ ਆ ਵੀਰ, ਆ ਜਾ।
ਮਾਲਾ ਕਮਾ ਵੀ।
ਦੱਸ ਇਹਦਾ ਕਿੰਨਾ ਕੁ ਮੁੱਲ ਕਰਨਾ ਜੀ?
ਮੁੱਲ ਵੀ ਜੀ 30,000 ਕਰਦੇ ਜੇ।
ਅੱਛਾ,
ਤੇ ਚਲੋ ਕਰ ਦਾਂਗੇ ਮਾਣ ਤਾਣ ਭੈਣ ਭਰਾ ਦਾ ਆਉਣ ਦੇ ਮੌਕੇ ਤੇ, ਕੋਈ ਗੱਲ ਨਹੀਂ।
ਦੇਣੀ ਕਿੰਨੇ ਕੁ ਦੀ? ਉਹਨਾਂ ਕੁ ਮੁੱਲ ਕਰ ਜਿੰਨੇ ਦੀ ਦੇਣੀ।
26,000 ਰੁਪਏ ਦੀ ਵੀਰ ਜੀ, ਹਾਂ ਨਾ ਜੀ।
ਕਿੰਨੀ ਛੋੜ ਹਜ਼ਾਰ ਹੁੰਦੀ ਹੋਰ?
ਕਰ ਦਾਂਗੇ ਵੀਰ ਜੀ।
25,000 ਦੀ
ਕਰਦਾ 25,000 ਚ ਫਿਰ 100 ਰੁਪਏ ਛੋੜ ਦੀ ਜੀ।
ਠੀਕ ਆ, ਬਾਕੀ ਜਿਹੜੇ ਵੀਰ ਨੂੰ ਪਸੰਦ ਹੋਈ ਉਹਨੇ ਆਪੇ ਛੋੜ ਕਰਾ ਲੈਣੀ।
25,000 100 ਰੁਪਏ ਛੋੜੂੰਗਾ। ਆਪੇ ਆਪੇ ਕੋਈ ਗੱਲ ਨਹੀਂ, ਕਰ ਲਾਂਗੇ ਆਪਾਂ, ਕਿਹੜੀ ਲੀਕ ਮਾਰਤੀ ਆ।
ਹਾਂਜੀ ਹਾਂਜੀ, ਛੋੜ ਵੀਰ ਭਰਾ ਨੇ ਕਰਾ ਹੀ ਲੈਣੀ ਹੈ।
ਕੋਈ ਗੱਲ ਨਹੀਂ, ਕਰ ਦਾਂਗੇ ਵਾਧਾ ਘਾਟਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ।
ਆਹ ਵੀਰ ਜੀ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਹੀ ਵੀਰ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛੀ ਜੀ ਵੀਰ ਜੀ, ਯਾਰ ਸ਼ਹਿਰ ਦੀ ਵੱਛੀ ਜੀ ਮਗਰ।
ਆਹ ਵੱਛੀ ਆ ਮਗਰ। ਠੀਕ ਹੈ ਜੀ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ 12 ਕਿਲੋ ਹੋਊਗਾ ਜੀ। ਹਾਂਜੀ, ਦੁੱਧ 12 ਕਿਲੋ ਕੰਡੇ ਵਾਲਾ ਦੁੱਧ ਹੋਊਗਾ ਜਿਹੜਾ ਇਹਦੇ ਚਵਾ ਦਾਂਗੇ ਜਿਹੜਾ ਆਪਾਂ।
12 ਕਿਲੋ ਦੁੱਧ ਤਿਆਰ ਆ, ਜਿਹੜਾ ਚਵਾ ਦੇਣਾ ਜਿਹੜਾ। ਠੀਕ ਹੈ ਜੀ। ਥਣ ਥੁਣ ਕਿੱਦਾਂ ਵੀਰ ਜੀ ਇਹਦੇ?
ਥਣ ਓਕੇ ਰਿਪੋਰਟ ਵੀਰ ਜੀ, ਧਾਰ ਨਾਲ ਧਾਰ ਆਊਗੀ ਜੀ।
ਠੀਕ ਆ। ਰੱਸੀ ਪਾ ਕੇ ਚਾਹੁੰਦੇ?
ਇਹਨੂੰ ਰੱਸੀ ਪਾਉਣੀ ਪੈਂਦੀ ਵੀਰ ਜੀ, ਕਿਉਂਕਿ ਲੱਤ ਲੁੱਤ ਮਾਰ ਦਿੰਦੇ, ਮੱਖੀ ਮੁੱਖੀ ਲੜ ਜਾਵੇ ਕਦੇ ਉਦਾਂ।
ਅੱਛਾ,
ਬਾਕੀ ਪਪਾਈ ਨਹੀਂ ਇਹ ਦੋ ਦਿਨ ਆਪਣੇ ਕੋਈ।
ਵਾਧ ਘਾਟ ਤੇ ਨਹੀਂ ਕੋਈ ਹੈਗੀ?
ਕੋਈ ਰੁਪਈਏ ਦੀ ਬਾਤ ਕਰਨੀ ਵੀਰ ਜੀ।
ਤੋਰ ਤੇ ਲੱਡੂ ਵੀਰ ਇਹਨੂੰ ਵੀ।
ਤੋਰ ਦੇ ਭਾ ਨੂੰ ਵੀ।
ਆਹ ਵੇਖੋ ਜੀ, ਦੁੱਧ 12 ਕਿਲੋ ਤਿਆਰ ਆ।
ਹਾਂਜੀ ਜੀ ਵੀਰ ਜੀ, 12 ਕਿਲੋ ਤਿਆਰ ਚਵਾ ਕੇ ਦੇਵਾਂਗੇ ਤੁਹਾਨੂੰ।
ਠੀਕ ਹੈ ਜੀ। ਤੋਰ ਦੇ, ਤੋਰ ਦੇ ਵੀਰ, ਲੰਮੀ ਤੋਰ ਦੇ। ਆਹ ਵੇਖੋ ਜੀ, ਥਣ ਮੁੱਠੀ ਦੀ ਚਵਾ ਵਾਲਾ ਲੱਗਾ ਇਹਨੂੰ, ਬੜਾ ਸੋਹਣਾ ਜੀ। ਇਹਦੇ ਪਿੱਛੇ ਵੱਛੀ ਆ ਜੀ। ਕਮਾਲਾ ਵੀਰ, ਆ ਜਾ ਆ ਜਾ। ਆਹ ਵੇਖੋ ਜੀ, ਫੇਸ ਕੁਆਲਿਟੀ ਵੀ ਚੰਗੀ ਇਹਦੀ। ਲੈ ਜਾ ਲੈ ਜਾ ਲੈ ਜਾ। ਆਹ ਵੇਖੋ ਜੀ, ਇਹਦਾ ਵੀਰ ਮੁੱਲ ਕਿੰਨਾ ਕਰਨਾ?
ਮੁੱਲ ਵੀਰ ਜੀ ਦਾ 42,000 ਰੁਪਈਆ।
ਮਾਣ ਤਾਣ ਕਿੰਨਾ ਕਰਨਾ?
38,000 ਦੇ ਦਾਂਗੇ।
ਹੋਰ ਹੋਊ ਛੋੜ ਥੋੜੀ ਬਹੁਤੀ?
ਕਰਦਾ ਕੋਈ ਨਹੀਂ, ਭੈਣ ਭਰਾ ਫੋਨ ਲਾਵੇ, ਮੋੜ ਦੇਣੀ ਆਪਾਂ ਕਹਿੰਦੇ।
36 ਦੀ ਜਾਣ ਦੇ ਪਰ
ਦੇ ਦੋ ਜੀ, ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਉਹ ਚੋਂ ਛੋੜ ਕਰਦੀ ਮੁੜ ਕੇ।
ਉਹ ਚੋਂ ਕਰ ਦਾਂਗੇ।
ਠੀਕ ਹੈ ਜੀ। ਵੱਛੀ ਮਗਰ ਆ, ਡਬਲ ਫਾਇਦਾ।
ਵੱਛੀ ਮਗਰ ਵੀ ਜੀ, ਅਗਲੀ ਦੇ ਮਗਰ ਹੀ ਵੱਛੀ ਜੀ ਵੀਰ ਜੀ।
ਆਹ ਦੱਸੋ, ਆਹ ਤਾਜੀ ਸੂਈ, ਕਿੰਨੇ ਦਿਨ ਹੋ ਗਏ ਇਹਨੂੰ?
ਹਾਂਜੀ ਵੀਰ ਜੀ। ਇਹਦੇ ਵੀਰ ਜੀ ਕੱਲ ਦੀ ਸੂਈ ਸਵੇਰ ਦੀ ਏ।
ਬੱਚਾ ਕੀ ਆ?
ਵੱਛੀ ਮਗਰ ਵੀਰ ਜੀ, ਵੱਛੀ ਇਹਦੇ ਮਗਰ।
ਆ ਵੱਛੀ ਨਾੜੂ ਤੇ ਹੀ ਆ ਜੀ।
ਵੱਛਾ ਨਾੜੂ ਦੇ ਵੀਰ ਜੀ ਦੇ।
ਆਹ ਵੇਖੋ।
ਕੱਲ ਸੂਈ ਸਵੇਰੇ ਜੀ।
ਠੀਕ ਹੈ, ਥਣ ਚੈੱਕ ਕਰੋ ਜੀ ਕਿੱਡੀ ਕੁਆਲਿਟੀ ਦਾ।
ਥਾਣਾ ਓਕੇ ਰਿਪੋਰਟ ਵੀਰ ਜੀ ਤੇ ਬਾਕੀ ਮਾਲਕ ਦੀ ਕਿਰਪਾ ਵਾ।
ਹਾਂਜੀ, ਕੱਦ ਕਾਠ ਵੀ ਚੰਗਾ ਦਾ, ਪੂਰੀ ਰਾਜੀ ਹੈ ਸਾਰੇ ਨਾਲ ਵੱਡੀ, ਸਾਰੇ ਨੂੰ ਵੱਡੀ ਇਹੋ ਹੀ ਆ ਕੇ।
ਕੱਦ ਕਾਠ ਰਾਜੀ ਸਾਰੀਆਂ ਨੂੰ ਇਹ ਡਬਲ ਆ, ਇਹਦੇ ਨਾਲ ਵੱਧ ਰਾਜੀ ਹੁਣ ਕਿੱਥੇ ਆ ਜੀ। ਸਾਰਿਆਂ ਨਾਲੋਂ ਵੱਡੀ ਹੋਈ ਹੈ ਜੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵਿੱਚ 14-15 ਕਿਲੋ ਹਾਲੇ ਬੋਲੇ ਹੋਏ ਥੱਲੇ ਐ ਵੇਲੇ ਤਿਆਰ ਦਾ ਲੀਟਰ ਮਿਲਾ ਕੇ ਚਾ ਦੇਣਾ ਅਗਲੇ ਨੂੰ।
ਤਿਆਰ ਆ ਜਿਹੜਾ। ਠੀਕ ਹੈ ਜੀ। ਥਣਾਂ ਦੀ ਕੋਈ ਵਾਧ ਘਾਟ?
14 ਐ ਰੁਪਈਏ ਦੀ ਗੁਰੂ ਰਾਮਦਾਸ ਦੀ ਕਿਰਪਾ, ਫੁੱਲ ਕਿਰਪਾ ਬਾਬੇ ਦੀ।
ਠੀਕ ਆ। ਰੱਸੀ ਪਾਉਣ ਦੀ ਲੋੜ ਆ?
ਰੱਸੀ ਪਾਲੀ ਦੀ ਜੇ ਲੋੜ ਪਵੇ ਤੇ ਵੀਰ ਜੀ ਮਾੜੀ ਮੋਟੀ ਕਿਤੇ।
ਠੀਕ ਹੈ ਜੀ। ਬਾਕੀ ਤੱਕ ਬੜੀ ਗਾਂ, ਤੱਕ ਸਾਰੀ ਗਾਂ ਨੂੰ ਆ ਇਹਦੀ।
ਤਾਂ ਗਾਂ ਨੂੰ ਸਾਰੀ ਸੋਹਣੀ ਲੱਗਦੀ ਹੈ ਜੀ ਇਹਨਾਂ ਦੀ।
ਹਾਂਜੀ, ਆਹ ਵੇਖੋ ਜੀ।
ਸਰਵਣ ਜਾ ਹੁਣ ਤੁਹਾਨੂੰ
ਬਾਕੀ ਇਹ ਗਰਮੀਆਂ ਦੇ ਵਿੱਚ ਇਹਦੀ ਫੈਂਟ ਵੀ ਚੰਗੀ ਹੋਣੀ ਆ।
ਫੈਟ ਚੰਗੀ ਆ, ਬਾਕੀ ਸਾਰੀਆਂ ਗਰਮੀਆਂ ਲੰਮੀਆਂ ਦੁੱਧ ਦੇਈ ਜਾਣਾ ਨੇ ਵੀਰ ਜੀ, ਇਹਨੇ ਭੱਜਣਾ ਨਹੀਂ ਦੁੱਧ ਤੋਂ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ। ਆਹ ਵੇਖੋ ਜੀ, ਮੱਝਾਂ ਵਾਲਾ ਦੁੱਧ ਤੇ ਜਿਹੜੀ ਆ।
ਦੁੱਧ ਵੀ ਸਾਰਾ ਮੱਝਾਂ ਵਾਂਗ ਚਿੱਟਾ ਦੁੱਧ ਜੇ, ਬੋਲਾ ਵੀ ਇਹਦੇ ਬੋਲਾ ਵੈਸੇ ਗੱਟਾਂ ਦਾ ਗਾਵਾਂ ਦਾ, ਪਰ ਇਹਦਾ ਬੋਲਾ ਵੀ ਚਿੱਟਾ ਜੇ।
ਠੀਕ ਆ। ਸਿੰਗ ਵੀ ਹੈਗਾ ਜੀ, ਸਿੰਘਾਂ ਨੂੰ ਵੀ ਤੇਲ ਲਾਇਆ ਵਾ ਲੱਡੂ ਵੀਰ ਨੇ ਵੀ, ਐ ਲਸ਼ਕਾਇਆ ਸਿੰਗ ਵੀ ਪੂਰੇ।
ਸਿੰਘ ਵੀ ਚੁੰਗਾ ਹੈਗਾ, ਸਿੰਘਾਂ ਤੋਂ ਕੋਈ ਗੱਲ।
ਆਹ ਵੇਖੋ, ਕਿੰਨਾ ਦੁੱਧ ਚਵਾ ਜੂਗੀ ਵੀਰ ਜੀ ਇਹ?
ਦੁੱਧ ਵੀਰ ਜੀ ਚਲੋ ਅਸੀਂ ਤਾਂ ਆਨੇ ਵੀ 20 ਕਿਲੋ ਚਵਾਈ ਜਾਓਗੇ, ਸਾਫ ਸੂਫ ਨਹੀਂ ਕੀਤੀ।
ਹਾਂਜੀ।
ਦੁੱਧ 15 ਕਿਲੋ ਤੋਂ ਬਾਹਰ ਹੁਣ ਉਮੀਦ ਉਹਲੇ।
ਠੀਕ ਆ, ਹੁਣ ਜਿਹੜਾ ਹੈਗਾ ਉਹ 15 ਕਿਲੋ ਤੋਂ ਬਾਹਰ ਆ।
15 ਕਿਲੋ ਚਵਾ ਕੇ ਦੇਵਾਂਗੇ ਆਪਾਂ ਆਵਲੇ ਘਰੋਂ ਜਿਹੜਾ ਵੀਰ ਘਰੇ।
ਠੀਕ ਆ,
ਕੋਈ ਵੀਰ ਆਪਣਾ ਤਸੱਲੀ ਕਰਕੇ ਸਫਾਈ ਪਾ ਕੇ ਚੋਕੇ ਖੜੇ ਗਾਂ, ਕੋਈ ਗੱਲ ਨਹੀਂ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਵੀਰੇ ਦਾ?
ਮੁੱਲ ਵੀ ਜੀ 65,000 ਰੁਪਏ ਦਾ।
ਅੱਛਾ ਜੀ, ਤੇ ਛੋੜ
ਵੇਖ ਲਓ ਜੇ ਤੁਹਾਡਾ ਜੀ ਕਰਦਾ ਕਰ ਦਾਂਗੇ।
ਪੰਜ ਹੀ ਡਾ ਦੇ ਮੈਂ ਕਹਿੰਦਾ।
ਕਰ ਦਾਂਗੇ ਵੀਰ ਜੀ, ਹੋਰ ਦੋ ਦੋ ਛੱਡ ਦਾਂਗੇ।
60 ਚੋਂ ਵੀ 58,000 ਦੀ।
ਹਾਂਜੀ, 58,000 ਦੇ ਦਾਂਗੇ।
ਠੀਕ ਆ ਜੀ। ਆਹ ਵੇਖੋ ਜੀ, ਮੱਝਾਂ ਵਾਲਾ ਦੁੱਧ ਵਾ ਇਹਦਾ ਵੀ। ਐ
ਬਾਕੀ ਕੋਈ ਵੀਰ ਲੀਕ ਨਹੀਂ ਵੱਜ ਗਈ, ਕੋਈ ਫੋਨ ਲਾ ਕੇ ਪਸੰਦ ਕਰੇ ਕੋਈ ਨਹੀਂ, ਦੇ ਦਾਂਗੇ, ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ।
ਜਿਹਨੂੰ ਪਸੰਦ ਹੋਵੇ ਫੋਨ ਕਰ ਲੇ ਹਨਾ। ਠੀਕ ਹੈ ਜੀ। ਆਹ ਦੱਸੋ ਅਗਲੇ ਨੰਬਰ ਵਾਲੀ ਦੇ।
ਇਹ ਵੀਰ ਜੀ ਗੱਭਣ ਜੇ।
ਗੱਬਣ ਕਿੱਧਰ ਦੇ ਵੀਰ ਤੋਰ ਦੇ।
ਹਾਂਜੀ, ਤੋਰ ਦੇ ਤੋਰ ਦੇ।
ਆਹ ਵੇਖੋ, ਇਹ ਕਿੰਨੇ ਦਿਨ ਲੈ ਜੂਗੀ?
ਇਹਦੇ ਵਿੱਚ ਜੀ 10 ਦਿਨ ਲੈ ਜੂਗੀ ਜੀ।
ਠੀਕ ਆ, 10 ਦਿਨ ਲੈ।
ਗਾਂ ਚੰਗੀ ਬਰੀਡ ਵਾਲੀ ਆ।
ਸੂਆ ਕਿੰਨਵਾ ਹੋਊਗਾ ਇਹਦਾ?
ਸੂਆ ਵੀਰ ਜੀ ਦੂਜਾ ਤੀਜਾ ਹੋਊਗਾ ਆਪਣੇ ਕਿਹੜੇ ਘਰ ਦੀ ਕਿਤੇ।
ਠੀਕ ਆ।
ਦੂਜਾ ਤੀਜਾ ਲੋਕੀ ਕਹਿੰਦੇ, ਦੂਜਾ ਤੀਜੇ ਗਾਂ ਲੋਕੀ ਸੂਣ ਨਹੀਂ ਦਿੰਦੇ ਤੇ ਉਹਨੇ ਵੀ ਦੂਜੇ ਹੀ ਸਾਰੀਆਂ।
ਥਾਣ ਥੁਣ ਕੇ ਥਾਣ ਕਿੱਦਾਂ ਇਹਦੇ?
ਥਣ ਓਕੇ ਵੀਰ ਜੀ, ਤਿੱਪੀ ਆਪਾਂ, ਬਾਕੀ ਕਿਹੜੀ ਚੋਈ ਆ।
ਠੀਕ ਆ, ਥਾਣ ਚੈੱਕ।
ਆਪਾਂ ਤਿੱਪਣ ਜਾਈਏ, ਤਿੱਪਣ ਚ ਵਧੀਆ ਆ ਗਈ ਆਪਣੇ।
ਠੀਕ ਆ, ਠੀਕ ਆ ਜੀ।
ਹਾਂਜੀ,
ਲੈ ਆ ਵੀਰ, ਆ ਵੇਖੋ ਜੀ, ਆਜੋ ਆਜੋ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰ ਜੀ ਉਹਨਾਂ ਨੇ 20 ਕਿਲੋ ਚੋਇਆ ਵਾ, ਮੈਂ ਨਾ 15 ਦੇ ਜੇ ਬੜਾ ਵੀਰ ਜੀ।
ਅੱਛਾ ਜੀ, ਠੀਕ ਆ। ਬਾਕੀ ਹੈ ਚੰਗੀ ਆ, ਸਾਂਭੀ ਥੋੜੀ ਘੱਟ ਆ, ਚਵਾ ਵੀ ਸਕਦੀ।
ਬਾਕੀ ਯਾਦ ਬਰੀਡ ਵਾਲੀ ਸਾਰੀ ਸਾਂਭੀ ਘੱਟ ਹੈ ਕਹਿੰਦੇ, ਬਾਕੀ ਚਲੋ ਜਿੰਨੀ ਵੀ ਸਾਫ ਹੈ ਸਾਰੀ ਗਾਂ।
ਹਾਂਜੀ ਹਾਂਜੀ, ਠੀਕ ਆ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਦਾ 45,000 ਰੁਪਈਆ।
ਮਾਣ ਦਾਨ ਕਿੰਨਾ ਕਰਨਾ?
ਕਰਦਾ 2000 ਰੁਪਈਆ ਕਰ ਦਾਂਗੇ ਜੀ, ਛੱਡਦਾ ਦੇ ਦਾਂਗੇ।
ਪੰਜ ਹੀ ਕਰ ਦੇਗੇ, ਜਾਣ ਦੇ 40,000 ਦੀ। ਬਾਕੀ ਜੇ ਕੋਈ ਚੰਗੀ ਸਾਂਭ ਲੂਗਾ ਤੇ ਗਾਂ ਚੰਗਾ ਦੁੱਧ ਚਵਾ ਜੂਗੀ।
ਤੇ ਉਹ ਗਾੜੀ ਵੀ ਜੀ ਇਹ ਸਾਂਭ ਤੇ ਡਿਪੈਂਡ ਕਰਦਾ ਅਗਲੇ ਦੇ।
ਜੀ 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 ਜੀ, ਠੀਕ ਆ। ਆਹ ਵੇਖੋ ਜੀ,
ਵੀਡੀਓ ਪਾ ਲੈ।
ਇਹ ਭਾਜੀ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਪਹਿਲਾਂ ਨਹੀਂ ਜੀ ਅੱਛੀ।
ਸੂਈ ਆ ਕਿ ਸੂਣ ਵਾਲੀ ਆ?
ਨਹੀਂ ਨਹੀਂ, ਗੱਭਣ ਦੇ ਵੀਰ ਜੀ ਤਿਆਰ ਹੀ ਆ, ਬਸ 2-4 ਦਿਨ ਲੈ ਜੇ।
ਅੱਛਾ, ਇਹ ਠੀਕ ਆ, 2-4 ਦਿਨ ਲੈ ਜੇ। ਇਹ ਸੂਆ ਪਹਿਲਾ ਸੂਣੀ ਆ ਜੇ, ਤਿਆਰ ਹੋਣੀ ਆ ਜੇ, ਬਣਨਾ ਮੱਛੀ ਨੇ।
ਪਹਿਲਾ ਸੂਆ ਵੀਰ ਜੀ, ਪਹਿਲਾ ਸੂਆ ਜੀ। ਹਾਂਜੀ ਹਾਂਜੀ, ਪਹਿਲਾ ਇਹ 2-4 ਦਿਨ ਕੱਢ ਜੂ ਜੇ।
ਆਹ ਵੇਖੋ ਜੀ, ਥਣ ਜਿਹੜੇ ਆ ਨਾ, ਥਣ ਬਹੁਤ ਹੀ ਚੰਗਾ ਮੋਟਾ ਮੋਟਾ ਥਣ ਲੱਗਾ ਜੀ ਇਹਨੂੰ।
ਥਣ ਚੰਗਾ ਗੁੱਲ ਵਾਲਾ ਵੀਰ ਜੀ, ਥਣ ਮੋਟਾ ਲੱਗਾ ਇਹਨਾਂ ਨੂੰ।
ਇਹ ਆ ਗੈਪ ਵੀ ਚੰਗਾ ਕਰੂਗੀ ਜਦੋਂ ਕਿਤੇ ਤਿਆਰ ਹੋ ਗਈ।
ਨਹੀਂ ਚਲੋ ਮਾਲਕ ਦੀ ਕਿਰਪਾ ਨਾਲ ਸੋਹਣੀ ਬਣ ਜੂਗਾ ਵੀਰ ਜੀ।
ਹਾਂਜੀ ਪੂਰੇ ਹੈ ਜੀ।
ਕਰਾਂ ਤਿਆਰ ਹੋ ਜੂਗੀ ਨਾ, ਇਹਦੇ ਗੱਲ ਬਣ ਜੂ ਵਧੀਆ ਕਰਾਂ। ਬਾਕੀ ਹੈ ਵੀ ਮਿਕਸ ਜੀ ਬਰੀਡ ਆ, ਇਹਨੂੰ ਕੋਈ ਗਰਮੀ ਗੁਰਮੀ ਵੀ ਬਣਾਉਣੀ ਨਹੀਂ ਇਹਨੇ।
ਆਹ ਵੇਖੋ ਜੀ, ਠੀਕ ਹੈ ਜੀ। ਛੜੀਆਂ ਛੜੀਆਂ ਤੁਸੀਂ ਬੰਨੀਆਂ ਨਹੀਂ ਇਹਦੀਆਂ।
ਥਣ ਥੁਣ ਬਹੁਤ ਸੋਹਣਾ ਲੱਗਾ ਵੀਰ ਜੀ ਨੂੰ। ਉਹ ਛੜੀਆਂ ਵੀਰ ਜੀ ਚਲੀ ਕਰਮਾਂ ਵਾਲੀਆਂ, ਕਿਤੇ ਲੋੜ ਹੀ ਨਹੀਂ ਪੈਂਦੀ ਇਹਨਾਂ ਨੂੰ।
ਹਾਂ
ਅੱਗੇ ਮਾਰਦੀਆਂ ਛਲੱਤਾਂ ਛੁੱਟਾਂ, ਹੁਣ ਨਹੀਂ ਮਾਰਦੀਆਂ ਗਾਵਾਂ ਵੀ।
ਠੀਕ ਠੀਕ ਹੈ, ਠੀਕ ਆ। ਬਾਕੀ ਆ ਜਰਸੀ 'ਚ ਆ ਜਾਂਦੀ ਆ, ਵੱਡੀ ਆ ਨਾਲੇ।
ਹਾਂ, ਜਰਸੀ ਪੈ ਜਾਂਦੀ ਵੀਰ ਜੀ, ਇਹ ਵੱਡੀ ਗਾਂ ਵਾ, ਕੋਈ ਨਿੱਕੀ ਨਹੀਂ ਗਾਂ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਦੁੱਧ ਵੀਰ ਜੀ 15 ਕਿਲੋ ਚਵਾਈ ਜਾਊਗੀ। ਆਪਾਂ ਕਹਿਣ ਦਾ ਕਿਹੜੀ ਗੱਲ ਹੈ ਵੀ 20 ਕਹਿ ਦਈਏ, 25 ਕਹਿ ਦਈਏ, ਸੂਣ ਵਾਲੀ ਆ।
ਜੀ ਜੀ ਜੀ, 15 ਕਿਲੋ ਵੀ ਇਹਦਾ ਮੱਝਾਂ ਵਰਗਾ ਹੀ ਹੋਣਾ ਵਾ।
ਦੁੱਧ 15 ਕਿਲੋ ਕਰੀ ਜਾਊਗੀ। ਇਹਦਾ ਮੱਝਾਂ ਵਰਗਾ ਦੁੱਧ ਨਾ ਵੀਰ ਜੀ ਬਰੀਡ 'ਚ ਆਏ ਨਾ ਇਹਨੇ ਕੋਈ ਗਰਮੀ ਗੁਰਮੀ ਮਨਾਉਣੀ ਆ।
ਹਾਂਜੀ, ਬਿਲਕੁਲ ਬਿਲਕੁਲ
ਗਾੜੀ ਗਰਮੀਆਂ ਸੂਣਾ ਰਮਾ ਨਾ ਠੰਡੇ ਪਾਏ ਦੁੱਧ ਹੀ ਜਾਣਾ ਨੇ।
ਜੀ। ਠੀਕ ਹੈ ਜੀ। ਮੁੱਲ ਕਿੰਨਾ ਕਰਨਾ ਇਹਦਾ ਜੀ?
ਮੁੱਲ ਵੀਰ ਜੀ ਦਾ ਫੋਨ ਤੇ ਕਰ ਲਾਂ, ਕੋਈ ਨਹੀਂ, ਨਾਰਮਲ ਮੋੜਦੇ ਨਹੀਂ, ਕਿਸੇ ਭੈਣ ਭਰਾ ਨੂੰ ਪਸੰਦ ਆਵੇ ਕਿਸੇ ਨੂੰ ਫੋਨ ਲਾਵੇ, ਮੋੜਦੇ ਨਹੀਂ ਆਪਾਂ ਵੀਰ ਜੀ ਕਿਸੇ ਨੂੰ।
ਠੀਕ ਆ, ਸਹੀ ਹੈ ਜੀ। ਇੱਕ ਵਾਰ ਫੇਸ ਕੁਆਲਿਟੀ ਫੇਰ ਵੇਖ ਲਓ ਜੀ, ਥਣ ਇਹਦਾ ਵੇਖ ਲਓ, ਬੜਾ ਸੋਹਣਾ ਲੱਗਾ, ਗੈਪ ਵੀ ਚੰਗਾ ਥਣਾਂ ਦੇ ਵਿੱਚ। ਆਹ ਵੇਖੋ ਜੀ, ਤਿਆਰ ਚੰਗੀ ਸੋਹਣੀ ਹੋਊਗੀ ਜੀ।
ਇਹਦਾ ਭਾਈ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਤੀਜਾ ਹੋਊਗਾ।
ਤੀਜਾ ਸੂਆ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ 8 ਕਿਲੋ ਹੋਊਗਾ ਤੇਰੇ ਕੋਲ।
ਬੱਚਾ ਹੈਗਾ ਇਹਦਾ ਕਿ ਨਹੀਂ?
ਨਹੀਂ, ਬੱਚਾ ਨਹੀਂ ਜਗਾ ਭਾਈ, ਤਿੱਲੜ ਜੇ ਮਗਲੇ ਥਾਂ ਦੀ।
ਤਿੱਲੜ ਆ ਤੇ ਤੋਕੜ ਆ।
ਹਾਂਜੀ। ਤੋਕੜਾ ਤੋਕੜਾ, ਟੀਕਾ ਲੱਗੇ ਨੂੰ 15 ਦਿਨ ਹੋਏ ਜੀ।
ਅੱਛਾ, ਟੀਕਾ ਵੀ ਲੱਗਾ ਵਾ।
ਆ ਟੀਕਾ ਮੇਰੇ ਕੋਲ ਲੱਗਾ ਜਿਹਨੂੰ 15 ਦਿਨ ਹੋਏ ਨੇ ਟੀਕਾ।
ਠੀਕ ਆ, ਪਿਛਲੇ ਥਣ ਦੀ ਤਿੱਲੜ ਆ, ਬਹਿਣੀ ਤੋਂ ਉਲਟੇ ਬੰਨੇ ਵਾਲੀ।
ਪਿਛਲੇ ਥਾਂ ਦੀ ਤਿੱਲੜ ਜੇ। ਆ ਕਬਹਿਣੀ ਆ ਥਾਂ ਦੀ ਵੀਰ ਜੀ।
ਠੀਕ ਆ ਜੀ।
ਹਾਂਜੀ।
ਬਾਕੀ ਤਿੰਨੇ ਥਣ ਚੱਲਦੇ ਆ ਜੀ ਸਹੀ?
ਓਕੇ ਰਿਪੋਰਟ ਹੈ, ਬਾਕੀ ਤਿੰਨੇ ਥਾਂ ਚੋਈ ਲੈਣੀ ਅਗਲੇ ਨੇ।
ਵਾਧ ਘਾਟ ਨਹੀਂ ਆਈ ਕੋਈ ਜੀ?
ਨਾ ਵੀਰ ਜੀ, ਬਾਕੀ ਤਿੰਨਾਂ ਆਵਾਜ਼ ਘੱਟ ਨਹੀਂ, ਬਾਕੀ ਇੱਕ ਤਿੱਲੜ ਜੀ ਬਿਲਕੁਲ।
ਚੋਣੀ ਕਿੱਦਾਂ ਪੈਂਦੀ, ਰੱਸੀ ਪਾ ਕੇ ਕਿ?
ਰੱਸੀ ਪਾ ਕੇ ਭਾਵੇਂ ਇਦਾਂ ਮੈਂ ਥੱਲੇ ਪਾ ਦੇ, ਇਹਦੇ ਇਹਨੇ ਕੋਈ ਚੱਕਰ ਹੈਗਾ।
ਠੀਕ ਆ ਜੀ। ਬਾਕੀ ਕੱਦ ਕਾਠ ਇਹਦਾ ਵੀ ਚੰਗਾ ਸੋਹਣਾ ਵਾ।
ਇਦਾਂ ਭਾਵੇਂ ਠੰਡੀ ਥੱਲੇ ਹੀ ਬਹਿ ਜਾਓ। ਕੱਦ ਪਾੜ ਪੂਰੀ ਵੱਡੀ ਗਾਂ ਵਾਂਗੇ।
ਠੀਕ ਆ, ਦੁੱਧ ਕਿੰਨਾ ਹੋਣਾ?
ਉਹਦਾ 8 ਕਿਲੋ ਉਦਲੇ ਦੇ ਜੀ।
8 ਕਿਲੋ ਜਿਹੜਾ ਲੀਟਰ ਮਰਾ ਦੇਣੇ ਆ।
5 ਲੀਟਰ ਮਿਲਾ ਦੇਣੇ, 8 ਕਿਲੋ ਦੁੱਧ ਹੋਊਗਾ।
ਮੁੱਲ ਕਿੰਨਾ ਕਰਨਾ ਜੀ?
ਮੁੱਲ ਭਾਈ 15 ਕਰ ਲਈਏ, 13 ਕਰ ਲਈਏ, 12,000 ਦੀ ਹਾਂ ਨਾ ਦੇ ਦਾਂਗੇ।
ਹਾਂਜੀ ਜੀ, ਉਹ 'ਚੋਂ ਛੋੜ ਹੋ ਜੂਗੀ 10,000 ਦੀ?
ਕਰ ਦਾਂਗੇ ਜੀ, ਕਰ ਦਾਂਗੇ। ਫੋਨ ਲਾਵੇ ਭੈਣ ਭਰਾ ਕੋ, ਕਰ ਦਾਂਗੇ ਮਾਨ।
10,000 ਦੀ ਹੋ ਜੂ।
ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ ਜੀ, ਉਹ 'ਚੋਂ ਛੋੜ ਹੋ ਜੂਗੀ ਬਾਅਦ ਚ।
ਉਹ ਚੋਂ 100-200 ਰੁਪਏ ਛੋੜਨੀ ਵੀਰ ਜੀ, ਉਹ 'ਚ ਕੋਈ ਵੱਡਾ ਲਾਮਾ ਨਹੀਂ ਹੈਗਾ।
8 ਕਿਲੋ ਦੁੱਧ ਤੇ ਮੁੱਲ 10,000 ਰੁਪਈਆ।
10,000 ਰੁਪਏ ਦੇ ਦਾਂਗੇ ਜੀ, ਦੇ ਦਾਂਗੇ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵਾ। ਬਾਕੀ ਜੇ ਕੋਈ ਗੱਲ ਪੁੱਛਣ ਵਾਲੀ ਰਹਿ ਜੇ, ਉਹ ਵੀਰ ਨੂੰ ਫੋਨ ਤੇ ਪੁੱਛ ਲਿਓ, ਕਈ ਵਾਰ ਕੁਝ ਗੱਲਾਂ ਰਹਿ ਜਾਂਦੀਆਂ ਪੁੱਛਣ ਵਾਲੀਆਂ।
ਆਓ।
ਹਾਂਜੀ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਵੀਰ ਜੀ ਦਾ ਵੀ।
ਦੂਜਾ ਸੂਆ।
ਹਾਂਜੀ।
ਤੇ ਬੱਚਾ ਹੈਗਾ ਇਹਦਾ ਜੀ?
ਇਹਦਾ ਬੱਚਾ ਹੈਗਾ, ਬੱਚਾ ਇਹਦੇ ਮਗਰ।
ਆਹ ਵੱਛਾ ਜੀ ਇਹਦੇ ਮਗਰ, ਆਹ ਵੇਖੋ ਜੀ।
ਦੇਸੀ ਥਰ ਪਾਰਕਰ ਦਾ ਬੱਚਾ ਇਹਦਾ। ਇਹ ਥਰ ਪਾਰਕਰ ਚ ਆ ਲੱਡੂ ਕਮਾਲਾ।
ਠੀਕ ਹੈ, ਦੁੱਧ ਕਿੰਨਾ ਵੀਰ ਇਹਦੇ ਕੋਲ?
ਦੁੱਧ ਵੀ ਜੀ ਇਹਦੇ ਕੋਲ 10 ਕਿਲੋ ਹੋਊਗਾ।
10 ਕਿਲੋ ਦੁੱਧ ਤਿਆਰ ਆ ਜੀ।
ਹਾਂਜੀ ਹਾਂਜੀ।
ਥਣ ਬੜੇ ਮੋਟੇ ਮੋਟੇ ਲੱਗੇ ਇਹਨੂੰ ਆ।
ਤੇ ਥਣ ਬੜਾ ਮੋਟਾ ਇਹਦਾ। ਇਹਨਾਂ ਨੇ ਰੱਸੀ ਪਾਉਣੀ ਪੈਂਦੀ, ਭਾਵੇਂ ਦੋਵੇਂ ਬੰਨੇ ਬਹਿ ਕੇ ਚੋਲੇ ਨੂੰ।
ਅੱਛਾ ਜੀ, ਠੀਕ ਆ, ਸਹੀ ਆ।
ਇਹਨਾਂ ਨੇ ਰੱਸੀ ਪਾਉਣੀ ਪੈਂਦੀ।
ਇਹ ਟਾਈਮ ਤੇ 10 ਕਿਲੋ ਤਿਆਰ ਆ।
10 ਕਿਲੋ ਦੁੱਧ ਤਿਆਰ ਹੈ ਜੀ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਵੀਰ?
ਮਾਲਕ ਦੀ ਕਿਰਪਾ, ਕੋਈ ਰੁਪਈਏ ਦੀ ਆਵਾਜ਼ ਘੱਟ ਨਹੀਂ ਹੈਗੀ।
ਠੀਕ ਹੈ।
ਧਾਰ ਨਾਲ ਧਾਰ ਵਾਲੀ ਸਿੰਗ ਵੀ ਹੈਗੇ ਜੀ ਇਹਦੇ।
ਸਿੰਗ ਵੀ ਹੈਗੇ ਜੇ ਇਹਦੇ, ਦੇਸੀ ਗਾਂ ਜਾਂਦੇ, ਕਈ ਵੀਰ ਦੇਸੀ ਨੂੰ ਪਸੰਦ ਬੜਾ ਕਰਦੇ ਆ।
ਹਾਂਜੀ, ਦੇਸੀ ਨੂੰ ਬੜਾ ਪਸੰਦ ਕਰਦੇ, ਮੈਂ ਕਿਹਾ ਚਲੋ ਦੇਸੀ ਵੀ ਲੈ ਲਈਏ ਇੱਕ।
ਇਹ ਆ ਵੀ ਦੇਸੀ ਗਾਂ ਵਾ,
ਬਾਕੀ ਵੀਰ ਜੀ ਇਹਨੇ ਸਾਰੀਆਂ ਗਰਮੀਆਂ ਰਮਾਨ ਦੁੱਧ ਦੇਈ ਜਾਣਾ ਨੇ।
ਮੱਝਾਂ ਵਾਲਾ ਦੁੱਧ ਆ ਇਹਦਾ, ਫੈਂਟ ਵੀ ਮੱਝਾਂ ਵਾਲੀ, ਚਿੱਟਾ ਦੁੱਧ ਹੋਣਾ ਨਾ ਇਹਦਾ।
ਮੱਝਾਂ ਦਾ ਦੁੱਧ ਹੁੰਦਾ ਇਹਨਾਂ ਦਾ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ 35,000 ਕਰੀਏ, 30,000 ਕਰੀਏ, 32,000 ਦੀ ਹਾਂ ਨਾ ਕਰ ਦਾਂਗੇ।
ਹਾਂਜੀ, ਮਾਣ ਤਾਣ ਕਿੰਨਾ ਕਰੋਗੇ?
1000 ਰੁਪਏ ਛੱਡ ਦਾਂਗੇ।
1000 ਹੋਰ ਛੱਡ ਦੇ।
ਤੇ ਜਾਣ ਦੋ ਜੀ, 30,000 ਦੀ ਹੋ ਗਈ।
ਕਿੰਨੇ ਦੀ ਹੋ ਗਈ? ਠੀਕ ਹੈ, ਉਹ ਚੋਂ ਛੋੜ ਹੋਊਗੀ ਮੁੜ ਕੇ ਫੋਨ ਕਰ ਲੇ ਕੋਈ, ਹਨਾ।
ਉਹ ਚੋਂ ਕੋਈ ਫੋਨ ਭੈਣ ਭਰਾ ਲਾਵੇ ਕੋਈ ਨਹੀਂ, ਵੇਲਾ ਮੌਕੇ ਤੇ ਮਾਨਤਾ ਕਰਦਾ ਕਰਦਾ, ਕਿਉਂਕਿ ਇਹਨੂੰ ਮੋੜਨਾ ਨਹੀਂ ਆਪਾਂ ਕੋਲ ਦੀ।
ਆ ਜਿਹੜੀ ਜਰਸੀ ਆ।
ਹਾਂਜੀ, ਜਰਸੀ ਵੇ ਤੇ ਨਾ ਅਗਲੇ ਥਾਂ 'ਚ ਧਾਰਾਂ ਘੱਟ ਜੇਦੀਆਂ ਇਹਦੇ, ਅਗਲੇ ਥਾਂ 'ਚ ਧਾਰਾਂ ਘੱਟ ਜੇ।
ਅੱਛਾ, ਤੋਰ ਲੱਡੂ ਵੀਰ, ਤੋਰ, ਤੂੰ ਨਾ ਖਲੋ।
ਇਹਦੇ ਥੱਲੇ ਦੁੱਧ 9 ਕਿਲੋ ਹੋਊਗਾ।
ਠੀਕ ਆ, 9 ਕਿਲੋ ਦੁੱਧ ਪੂਰਾ।
9 ਕਿਲੋ ਦੁੱਧ ਹੈ ਜੀ ਦੇ ਮਗਰ ਵੱਛੀ ਇਹਦੇ।
ਬੱਚਾ ਹੈਗਾ ਤਾਂ ਮਗਰ ਵੱਛੀ ਮਗਰ।
ਬੱਚਾ ਹੈਗੀ ਬੱਚੀ ਹੈਗੀ।
ਅਗਲੇ ਥਣ ਤੋਂ ਧਾਰਾਂ ਘੱਟ ਆ ਬਹਿਣੀ ਵਾਲੇ ਬੰਨੇ ਦੀਆਂ।
ਅਗਲੇ ਥਾਂ ਧਾਰ ਘੱਟ ਬਹਿਣੀ ਵਾਲੇ ਦੇ। ਹਾਂਜੀ ਹਾਂਜੀ।
ਠੀਕ ਆ ਜੀ, ਬਾਕੀ ਥਣ ਬਰਾਬਰ ਆ।
ਬਾਕੀ ਬਰਾਬਰ ਆ, ਉਰਲਾ ਥਣ ਥਾਣੇ ਨਾਲ ਉਹ ਨਿੱਕਾ ਰਾਤ ਦੀ ਇਹਦਾ।
ਰੱਸੀ ਪਾ ਕੇ ਚੋਣੀ ਪੈਂਦੀ ਇਹਨੂੰ ਜੀ?
ਹਾਂਜੀ, ਰੱਸੀ ਪਾ ਕੇ ਚੋਣੀ ਪੈਂਦੀ ਜੀ।
ਠੀਕ ਆ। ਬਾਕੀ ਜਿਹੜੀ ਨੂੰ ਰੱਸੀ ਪਾ ਕੇ ਚੋਣੀ ਪੈਂਦੀ, ਉਹ ਫੋਨ ਤੇ ਵੀ ਦੱਸ ਦਿਓ ਵੀ ਰੱਸੀ ਪਾ ਕੇ ਚੋਣੀ ਪੈਂਦੀ।
ਹਾਂਜੀ ਹਾਂਜੀ, ਫੋਨ ਪਾ ਦੱਸ ਦਾਂਗੇ ਵੀਰ ਜੀ, ਜਿਹੜਾ ਕੋਈ ਭੈਣ ਭਰਾ ਕੋਈ ਸੌਦਾ ਕਰੇ, ਕੋਈ ਗੱਲ ਨਹੀਂ।
ਮੁੱਲ ਕਿੰਨਾ ਕਰਨਾ ਵੀਰੇ ਦਾ?
ਮੁੱਲ ਕਰੀਏ 25 ਕਰੀਏ, 28 ਕਰੀਏ, ਕੋਈ ਨਹੀਂ ਦੇ ਦਾਂਗੇ, ਮੋੜ ਦੇਣੇ ਆਪਾਂ ਵੀ।
ਹਾਂਜੀ, ਕਿੰਨੇ ਦੀ?
ਦੱਸ ਦੋ ਤੁਸੀਂ, ਦੱਸ ਦੋ, ਕੋਈ ਨਹੀਂ ਇੱਥੇ ਕਾਉ ਕਰ ਦਾਂਗੇ ਜੀ।
20,000 ਦੀ ਦੇ ਦੇ।
ਦੇ ਦਾਂਗੇ ਜੀ।
ਉਹ ਚ ਛੋੜ ਕਿੰਨੀ ਕਰੇਗਾ?
ਉਹ 'ਚ 500 ਰੁਪਏ ਛੱਡ ਦਾਂਗੇ ਜੀ।
500 ਹੋਰ ਛੱਡ ਦੇ, 19,000 ਦੀ।
ਛੱਡ ਦਾਂਗੇ ਜੀ, ਛੱਡ। 19,000 ਦੀ। ਉਹ 'ਚ ਫਿਰ 100 ਰੁਪਏ ਛੋੜਣੀ ਜੀ।
ਠੀਕ ਆ ਜੀ। ਹੋਰ ਹੈਗਾ ਕੋਈ ਜਾਨਵਰ?
ਹਾਂਜੀ, ਬੱਕਰੀ ਹੈਗੀ ਜੀ ਇੱਕ ਆਪਣੇ ਕੋਲ।
ਬੱਕਰੀ। ਲਓ ਜੀ, ਜੇ ਕਿਸੇ ਵੀਰ ਦੇ ਸੈੱਲ ਘਟੇ ਹੋਣ, ਸਿੱਲਾਂ ਵਾਲਿਆਂ ਵਾਸਤੇ ਬੱਕਰੀ, ਦੋ ਬੱਚੇ ਨਾਲ ਦੇਣੇ ਆ। ਦੁੱਧ ਕਿੰਨਾ ਵੀਰ ਬੱਕਰੀ ਦੇ ਕੋਲ?
ਵੀਰ ਜੀ, ਆਪਾਂ ਚੋਈ ਧਾਰ ਹੋਣੀ ਮਾਰੀ, ਆਪਾਂ ਥਣ ਥੁਣ ਵੇਖ ਕੇ ਚੈੱਕ ਕੀਤੇ ਜੇ। ਬਾਕੀ ਐਦਾਂ ਆਪਾਂ ਨੂੰ ਛੱਡ ਛੱਡੀ ਦਾ ਇਹਨਾਂ ਨੂੰ।
ਮਗਰ ਪੱਠ?
ਦੋਵੇਂ ਪਠੋਰੇ ਜੇ, ਦੋਵੇਂ ਦੋਵੇਂ ਪਠੋਰੇ, ਦੋਵੇਂ ਪਠੋਰੇ।
ਦੋਵੇਂ ਪਠੋਰੇ? ਲਓ ਜੀ, ਬੱਕਰੀ ਫ੍ਰੀ ਹੋ ਜਾਣੀ ਜਿੰਨੇ ਵੀ ਲੈ ਲਈ।
ਐਦਾਂ ਆਪਾਂ ਜਿੰਨੇ ਲੈ ਲਈ ਭਾਜੀ, 3 ਮਹੀਨੇ ਬੱਕਰੀ ਫ੍ਰੀ ਹੈ, 3 ਮਹੀਨੇ ਪਲ ਜਾਣੇ ਆ।
ਹਾਂਜੀ।
3 ਮਹੀਨੇ ਬੱਕਰੀ ਫ੍ਰੀ ਹੋ ਜਾਣੀ ਆ।
ਠੀਕ ਆ। ਤੇ
ਬਾਕੀ ਜਿਹਨੇ ਭੈਣ ਭਰਾ ਨੂੰ ਚੰਗੀ ਲੱਗੇ ਫੋਨ ਕਰੇ, ਕੋਈ ਗੱਲ ਨਹੀਂ, ਮੋੜ ਦੇਣੀ ਆਪਾਂ।
ਬੱਚੇ ਟਾਹਣੀ ਲੱਗ ਗਏ ਆ।
ਲੱਗੇ ਲੱਗੇ ਟੰਗੇ ਪੱਠੇ ਬੰਦੇ ਵਧੀਆ ਵਰੇ ਮਾਨ
ਹਾਂ, ਤੇ ਜੇ ਕਿਸੇ ਵੀਰ ਦੇ ਭੈਣ ਭਰਾ ਦੇ ਸੈੱਲ ਘਟੇ ਹੋਣ ਤੇ ਦੁੱਧ ਚੋ ਕੇ ਪੀ ਲੇ।
ਸੈੱਲ ਘਟੇ ਹੋਣ ਤੇ ਉਹ ਦੁੱਧ ਚੋ ਵੀ ਸਕਦਾ ਵਾ। ਨਹੀਂ, ਸਾਡਾ ਲੱਡੂ ਪੀਂਦਾ ਵੀ ਆ ਸਾਡਾ ਲੱਡੂ ਦੋ ਗਲਾਸ ਪੀਂਦਾ ਵਾ।
ਠੀਕ ਆ, ਠੀਕ ਆ। ਲੱਡੂ ਪੀਣਾ ਰੋਜ਼ ਦੁੱਧ?
ਲੱਡੂ ਨਾ
ਦੋ ਗਲਾਸ ਪੂਰੇ।
ਦੋ ਗਲਾਸ ਚੋ ਕੇ ਪੀਣਾ। ਠੀਕ ਠੀਕ ਆ।
ਲੱਡੂ ਕਾਇਮ ਹੋ ਗਿਆ ਸਾਡਾ।
ਤੇ ਇਹਦਾ ਵੀਰ ਮੁੱਲ ਕਿੰਨਾ ਕਰਨਾ?
ਮੁੱਲ ਦਾ 25,000 ਰੁਪਈਆ ਵੀਰ ਜੀ।
ਠੀਕ ਆ, ਨਾਲੇ ਬੱਚਿਆਂ ਦਾ 25,000 ਦੇ ਵਿੱਚ।
ਸਾਰਾ ਕੋਈ ਨਾਲ ਹੀ ਦੇ ਦੇਣੇ ਆਪਾਂ ਆਂਗੇ। 25,000 ਰੁਪਈਆ ਜੀ।
ਠੀਕ ਆ ਜੀ। ਤੇ ਇਹ ਦੋ ਹੀ ਦਿੰਦੀ ਹੈ ਨਾ ਬੱਚੇ?
ਹਾਂਜੀ, ਦੋ ਹੀ ਦਿੰਦੀਆਂ ਬੱਚੇ ਭਾਜੀ।
ਨਸਲ ਪਤਾ ਕਿਹੜੀ ਇਹਦੀ?
ਨਹੀਂ ਭਾਈ, ਆਪਾਂ ਨੂੰ ਨਸਲ ਬਾਰੇ ਜਾਣੀ ਇੰਨੀ ਜਾਣਕਾਰੀ ਨਹੀਂ ਆਪਾਂ ਨੂੰ।
ਸੂਆ ਕਿੰਨਵਾਂ ਹੋਊਗਾ ਇਹਦਾ?
ਸੂਆ ਭਾਈ ਦੂਜਾ ਤੀਜਾ ਜਾਂ ਪਾਣੀ ਨਾਲ ਇਹ ਚੀਜ਼ ਬਾਰੇ ਆਪਾਂ ਨੌਲੇਜ ਨਹੀਂ ਹੈਗੀ।
ਠੀਕ ਹੈ, ਠੀਕ ਆ, ਸਹੀ ਆ। ਤੇ 25,000 ਚ ਛੋੜ ਕਰ ਦੋਗੇ?
2000 ਰੁਪਏ ਛੱਡ ਦਾਂਗੇ ਜੀ।
ਲਓ ਜੀ, 23,000 ਰੁਪਏ ਆਪਣਾ
ਕੋਈ ਮੌਕੇ ਤੇ ਭੈਣ ਭਰਾ ਫੋਨ ਲਾਵੇ, ਕੋਈ ਨਹੀਂ ਛੱਡ ਦਾਂਗੇ, ਮੋੜਦੇ ਨਹੀਂ ਆਪਾਂ ਕਿਸੇ ਨੂੰ ਵੀ।
ਤੇ 23,000 ਦੀ ਹੈ, 20 ਦੀ ਦੇ ਦੇਗਾ ਫੇ?
ਕਰ ਦਾਂਗੇ, ਹੋਰ ਕਸਰ ਕੱਢ ਦਾਂਗੇ ਮਾੜੀ ਮੋਟੀ ਹੋ ਕੇ ਨੂੰ ਕੋਈ ਫੋਨ ਦੇ ਦਾਂਗੇ ਵੀਰ ਜੀ, 20 ਦੀ ਦੇ ਦਾਂਗੇ, ਦੇ ਦਾਂਗੇ 20 ਦੀ ਦੇ ਦਾਂਗੇ, ਦੇ ਦਾਂਗੇ 20 ਦੀ ਦੇ ਦਾਂਗੇ,
ਲਓ ਜੀ, ਬੱਕਰੀ ਫ੍ਰੀ ਆ ਤੁਹਾਡੀ ਹੁਣ। ਪਠੋਰੇ ਵਿਕ ਜਾਣੇ, ਕੱਲਾ ਕੱਲਾ 20-20 ਹਜ਼ਾਰ ਦਾ ਵਿਕ ਜਾਣਾ ਦੋਵਾਂ ਮਹੀਨਿਆਂ ਨੂੰ।
ਦੇ ਦਾਂਗੇ ਵੀ, ਦੇ ਦਾਂਗੇ, ਦੇ ਦਾਂਗੇ ਵੀਰ ਜੀ।
ਹਾਂਜੀ, ਠੀਕ ਆ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਾਕੀ ਵੀਰ ਸੂਏ ਸਾਏ ਸੋਇਆ ਡੰਗਰ ਆ, ਅੱਜ ਕੋਈ ਗੱਬਣਾ ਤਿੱਪ ਕੇ ਖੜੋ, ਸੂਇਆਂ ਦੀ ਆਪਣੀ ਗਾਰੰਟੀ ਵੀ ਘਰ ਦੀ ਜੇ, ਇਹਦੇ ਘਰ ਦੀ ਆਪਣੀ ਗਾਰੰਟੀ ਕੋਈ ਨਹੀਂ ਜੇ।
ਹਾਂਜੀ, ਜੀ ਜੀ,
ਆਪਣੀ ਤੇ ਆਪਣੇ ਘਰ ਦੀ ਗਾਰੰਟੀ ਜੇ, ਕੋਈ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਸਾਈ ਪਾਵੇ ਆਪਾਂ ਨੂੰ, ਕੋਈ ਗੱਲ ਨਹੀਂ ਆਪਾਂ ਨੂੰ ਵੀਰ ਜੀ, ਕੋਈ ਇਤਰਾਜ਼ ਨਹੀਂ ਆ।
ਠੀਕ ਹੈ ਜੀ,
ਸਾਰੀਆਂ ਜਿਹੜਾ ਕੋਈ ਥਣ ਘੱਟ ਵੱਧ ਆ ਉਹ ਦੱਸਿਆ ਆਪਾਂ ਵੀਰ ਜੀ।
ਠੀਕ ਹੈ ਜੀ,
ਤੇ ਜੇ ਕੋਈ ਬਾਕੀ ਮੇਰਾ ਵੀਰ ਸਾਰੇ ਭੈਣ ਭਰਾਵਾਂ ਨੂੰ ਬਾਅਦ ਦਾ ਲਾਮਾ ਕੋਈ ਨਹੀਂ ਜੇ, ਇੱਥੇ ਆਪਣੇ ਕਿੱਲੇ ਦੀ ਚਵਾਈ ਆ ਆਪਣੀ, ਇਹਦੇ ਘਰ ਦੀ ਕੋਈ ਚਵਾਈ ਨਹੀਂ ਹੈਗੀ ਆਪਣੀ।
ਜੀ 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 ਜੀ, ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ ਭਿੰਡਰ ਸਾਹਿਬ ਤੁਹਾਡਾ।
ਆਹੀ ਵੀਰ ਨੇ ਤਕਰੀਬਨ 8-9 ਪਸ਼ੂ ਆ, ਸਾਰੇ ਸੂਏ ਸਵਾਏ ਆ ਜੀ। ਆ ਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਤਸੱਲੀ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।